ਟਾਇਰ ਲੱਗ ਗਿਆ ਉੱਡਣ ਸੀਰੇ ਵੇ। ਨਵਾਂ ਖਰਚਾ ਆ ਗਿਆ ਮਿੱਤਰੋ, ਨਵਾਂ ਖਰਚਾ। ਇਹ ਤਾਂ ਮਹਿੰਗੇ ਵੀ ਬਹੁਤ ਪੈਂਦੇ ਹੈਗੇ। ਆਪਣਾ ਪੰਜਾਬੀ ਭਰਾ ਹੀ ਆ, ਕਿਉਂਕਿ ਯਾਰ ਮੈਨੂੰ ਨਹੀਂ ਆ ਪਹਿਲਾਂ ਆਹ ਸਾਈਡ ਤੇ ਛੱਡਣਾ ਪੈਣਾ ਜਿਹੜਾ ਮੈਂ ਲੈ ਕੇ ਆਇਆ ਹਨਾ, ਉਹਨੂੰ ਚੱਕ ਕੇ ਫੇਰ ਉਹਨੂੰ ਡੌਗ ਬੇਲੀ ਕਰਨੀ ਪੈਣੀ, ਉਹਨੂੰ ਸਾਈਡ ਤੇ ਛੱਡਣਾ ਪੈਣਾ, ਫੇਰ ਇਹਨੂੰ ਹੁੱਕ ਕਰੂੰਗਾ। One time investment, life time free free free. ਵੀ ਹਰ ਇੱਕ ਬੰਦਾ ਐਂ ਸੋਚਦਾ ਆਪਦਾ ਵੀ ਮੈਂ ਲਾ ਲਾਂ, ਬਾਕੀ ਦੇਖੀ ਜਾਊ। ਹੁਣ ਮੂਹਰੋਂ ਆ ਇੱਕ ਚੀਜ਼ ਲਿਆਂਦੀ ਆ, ਟਰੱਕ 'ਚ ਬਹਿ ਕੇ ਦਿਖਾਉਣਾ। ਇਹ ਨਾ ਨਾ ਤਾਂ ਉਹ ਚੀਜ਼ ਦਾ ਮਰਨਾ ਹੱਲ ਆ ਹਨਾ, ਨਾ ਹਰ ਵਕਤ ਰੋਈ ਜਾਣਾ ਹੱਲ ਆ। ਹਮੇਸ਼ਾ ਕਿਹਾ ਕਰੋ ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ ਹਨਾ। ਠੀਕ ਆ, ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਤੇ ਨਾਲ ਦੀ ਨਾਲ ਬੈਲ ਆਈਕਨ। ਕਿਆ ਹਾਲ ਚਾਲ ਆ ਮਿੱਤਰੋ, ਸਾਰੇ ਚੜ੍ਹਦੀ ਕਲਾ ਚੋਂ? ਆਪਾਂ ਵੀ ਆ ਮਿੱਤਰੋ। ਅੱਜ ਹੈਗਾ ਸੰਡੇ ਦੀ ਸ਼ਾਮ ਹੋ ਗਈ ਆ, ਪੰਜ ਵਜੇ ਆ ਅੱਜ ਹਿਸਾਬ ਨਾਲ, ਤੇ ਕਿੰਨਾ ਹਨੇਰਾ ਹੋ ਗਿਆ ਹੈਗਾ। ਤੇ ਇੱਧਰ ਖੜਾ ਆਪਣਾ ਝੋਟਾ, ਮੈਂ ਵੀ ਨਾਲ ਦਾ ਚੈੱਕ ਕਰ ਲਗੇ ਸਾਰਾ ਕੁਝ ਵੀ ਗੁੱਡ ਹੈਗਾ। ਨਾਲੇ ਸਵੇਰ ਜਿਹੜਾ ਆਪਾਂ ਟ੍ਰੇਲਰ ਲੈ ਕੇ ਆਣਾ ਐਮਟੀ ਹਨਾ, ਨਾਲੇ ਉਹ ਹੁੱਕ ਕਰ ਜਾਂਦੇ ਆ, ਨਾਲੇ ਪ੍ਰੀ ਟ੍ਰਿਪ ਹੋ ਜਾਊਗਾ ਤੇ ਸਵੇਰ ਆ ਕੇ ਸੈਲਫੀ ਮਾਰਨੀ ਹੋਊ। ਨਾਲੇ ਟਰੱਕ ਉੱਧਰ ਲਾ ਜਾਂਗੇ। ਓਏ ਹੋਏ ਹੋਏ, ਉੱਥੇ ਆ ਟ੍ਰੇਲਰ ਹੀ ਲਾਤਾ ਗਏ ਨੇ। ਉਹਨਾਂ ਮੈਂ ਪਲੱਗ ਲਾ ਗਿਆ ਸੀ ਕੱਲ, ਆਹ ਦੇਖੋ ਹੁਣ ਲਾਤ ਗਏ ਹੁਣ, ਕਿਉਂਕਿ ਸੈਲਫ ਮਾਰਨੀ ਆ। ਪਹਿਲਾਂ ਉਧਰੋਂ ਹੀ ਲਾ ਦਿੰਨਾ ਕੇਰਾਂ, ਨਹੀਂ ਫਿਰ ਨਾ ਇਹ ਤੋਂ ਸਪਾਰਕ ਮਾਰ ਕੇ ਨਾ ਉਹ ਕਾਲਾ ਹੋ ਜਾਂਦਾ ਹੈਗਾ। ਕੇਰਾਂ ਪ੍ਰੀ ਟ੍ਰਿਪ ਕਰ ਲਗੇ, ਫੇਰ ਰੱਖਦੇ ਆ ਇਹਨੂੰ। ਖੋਲੀਏ ਹੁੱਡ ਹੁੱਡ ਹੁੱਡ। ਵਾਹਿਗੁਰੂ ਵਾਹਿਗੁਰੂ। ਆ ਜਾਵੇ ਥੱਲੇ ਥੱਲੇ ਥੱਲੇ। ਹੈ ਨਹੀਂ ਠੰਡ ਤਾਂ ਐਡੀ, ਤੜਕੇ ਨੂੰ ਪੰਜ ਚਾਰ ਮਾਈਨਸ ਜਾਊਗਾ। ਸਨੋ ਸ਼ੋ ਕਰਦਾ ਸੀਗਾ ਕੱਲ ਵੀ ਮੈਂ ਦੇਖਿਆ ਸੀ ਨਾ ਵੈਦਰ, ਅੱਜ ਅੱਜ ਹੈ ਨਹੀਂ, ਕੁਛ ਨਹੀਂ ਸ਼ੋ ਕਰਦਾ। ਵਾਹਿਗੁਰੂ ਵਾਹਿਗੁਰੂ। ਆਹ ਦੇਖੋ ਸਾਰਾ ਧੋਤਾ ਹੋਇਆ, ਇੱਦੇ ਮੋਟਰ ਤੇ ਹੀ ਪਾਣੀ ਮਾਰਿਆ ਜਦੋਂ ਆਪਾਂ ਧਵਾਇਆ ਸੀਗਾ ਮੋਟਰ ਤੇ ਸਾਰੀ ਤੇ ਤੇ ਆਹ ਸਾਰਾ ਮਾਰਿਆ ਚੱਕ ਚੱਕ ਥੱਲੇੋਂ ਗਾਰਾ ਤਾਂ। ਹਾਂ ਹੂੰ ਟਾਇਰ ਲੱਗ ਗਿਆ ਉੱਡਣ ਸੀਰੇ ਵੇ, ਟਾਇਰ ਲੱਗ ਗਿਆ ਉੱਡਣ। ਵਾਹ ਵੀ ਥੋੜੇ ਗੇੜੇ ਹੀ ਕੱਢੂਗਾ, ਪਾਉਣੇ ਪੈਣਗੇ ਟਾਇਰ। ਨਵਾਂ ਖਰਚਾ ਆ ਗਿਆ ਮਿੱਤਰੋ, ਨਵਾਂ ਖਰਚਾ। ਇਹ ਤਾਂ ਮਹਿੰਗੇ ਵੀ ਬਹੁਤ ਪੈਂਦੇ ਹੈਗੇ ਮੂਹਰਲੇ ਟਾਇਰ। ਹਜ਼ਾਰ ਡਾਲਰ ਵਾਂਗੂ ਇੱਕ ਟਾਇਰ ਪੈਂਦਾ ਮਿਚਲਨ ਦਾ, ਉਹੀ ਨਾਮ ਬਾਹਲਾ ਕਰ ਕਰਾ ਕੇ ਪੱਚੀ ਸੌ ਡਾਲਰ ਵਾਂਗੂ ਲੱਗ ਜਾਂਦਾ ਗਾ ਦੋਨੇ ਟਾਇਰ, ਅਲਾਈਨਮੈਂਟ ਸਾਰਾ ਕੁਝ।
ਚੱਲ ਦੇਖਦੇ ਆ ਜਿੰਨੇ ਦਿਨ ਕੱਢਦਾ, ਜਾਂ ਜਿਹੜਾ ਉਹ ਘਰੇ ਪਿਆ ਹਨਾ, ਇਹਦੀ ਥਾਂ ਤੇ ਅਗਲੇ ਗੇੜੇ ਚੇਂਜ ਕਰਾ ਦਾਂਗੇ। ਇੱਕ ਟਾਇਰ ਕਿਹੜਾ ਉਹ ਪਵਾ ਦਾਂਗੇ ਫਿਰ, ਹੋਰ ਕੀ ਆ ਉਹਦਾ ਫਿਰ ਆਹੀ ਫਾਇਦਾ ਹੁੰਦਾ ਰੱਖਣ ਦਾ। ਆ ਦੇਖੋ, ਆ ਕੰਨੀ ਇਧਰੋਂ ਉੱਡਣ ਲੱਗ ਗਈ ਹੈ, ਡੱਬ ਪੈ ਗਿਆ ਆਹ ਥਾਂ ਤੇ। ਇੱਥੋਂ ਥੋੜਾ ਜਿਹਾ ਹੈਗਾ, ਇਧਰਲੀ ਕੰਨੀ ਹੈਗੀ ਆ ਇਹਦੀ। ਆ ਦੇਖੋ, ਇਹ ਸੌਖਾ ਤਰੀਕਾ ਕੀ ਹੁੰਦਾ, ਆਹ ਕੰਨੀ ਤੇ ਐ ਹੱਥ ਮਾਰ ਲਓ, ਆਹ ਹਜੇ ਕੰਨੀ ਪਤਾ ਲੱਗਦਾ ਹਨਾ, ਇੱਧਰ ਆਹ ਹੋ ਗਿਆ। ਔਲ ਕੋਈ ਨਹੀਂ, ਆ ਗੇੜਾ ਲਾ ਕੇ ਆਉਣੇ ਆ ਬਾਹਲਾ, ਉਹ ਦੇਖਦੇ ਆ ਫਿਰ ਸੈਲਫ ਮਾਰ ਕੇ ਲੈ ਕੇ। ਰੱਬ ਦਾ ਨਾਮ, ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ ਸੁੱਖ ਰੱਖਿਓ। ਕਿਉਂ ਕੱਲ ਸ਼ਾਮ ਨੂੰ ਅਸੀਂ ਆਏ ਸੀਗੇ ਇੱਧਰ, ਉਦੋਂ ਪਲੱਗ ਇਨ ਕਰ ਗਏ ਸੀ ਇਹਨੂੰ। ਮੈਂ ਯਾਰ ਰਿਸਕ ਕਾਹਨੂੰ ਲੈਣਾ, ਉੱਥੇ ਟਾਇਰਾਂ ਵਾਲੇ ਕੋਲੇ ਚੱਲਦੇ ਆ, ਮੁੰਡੇ ਕੋਲੇ ਸ਼ਾਪ ਤੇ ਟਰੱਕ ਲੈ ਕੇ। ਹਜੇ ਟਾਈਮ ਕੀ ਹੋਇਆ, ਸਾਢੇ ਪੰਜ ਹੀ ਹੋਏ ਸ਼ਾਮ ਦੇ। ਕਰਾ ਲੈਨੇ ਆ, ਘੰਟਾ ਲੱਗਣਾ ਨਹੀਂ ਜੇ ਉਹ ਫ੍ਰੀ ਹੋਏ ਨਾ। ਜੇ ਤਾਂ ਇਹਨੇ ਕਿਹਾ ਵੀ ਟਾਇਰ ਹੀ ਬਦਲ ਦਿੰਨੇ ਆ, ਫਿਰ ਆਪਣੇ ਕੋਲ ਘਰੇ ਪਿਆ ਜਿਹੜਾ ਟਾਇਰ ਗਰਾਜ 'ਚ, ਉਹ ਲਿਆ ਦੂੰਗਾ ਮੈਂ ਇਹਨੂੰ, ਫਿਰ ਉਹ ਪਾ ਦਾਂਗੇ। ਜਾਂ ਜੇ ਉਹਨੇ ਕਿਹਾ ਇਹਨਾਂ ਦੀਆਂ ਕੰਨੀਆਂ ਚੇਂਜ ਕਰ ਲੈਨੇ ਆ, ਤਾਂ ਉਵੇਂ ਦੇਖ ਲਾਂਗੇ। ਪੁੱਛਦਾ ਵੈਸੇ ਉਹਨੂੰ ਜਾ ਕੇ, ਫਿਰ ਦੱਸਦਾ ਤੁਹਾਨੂੰ। ਪਲਾਨ ਚੇਂਜ ਹੋ ਗਿਆ ਕਿਉਂਕਿ ਮੁੰਡੇ ਹੀ ਹੈ ਨਹੀਂ ਸ਼ਾਪ ਤੇ ਇੱਥੇ। ਹੁਣ ਫਿਰ ਆ ਕੇ ਹੀ ਕਰਾਵਾਂਗੇ ਯਾਰ, ਚੱਲਦੇ ਆਂ। ਲਿਆ ਕੇ ਹੁੱਕ ਹੀ ਕਰਤਾ ਆਪਾਂ ਦੁਬਾਰੇ। ਹੋਰ ਫਿਰ ਮੈਂ ਕਿਹਾ ਇਹ ਤਾਂ ਸੁਬਾਹ ਟਾਈਮ ਬਚੂਗਾ। ਸਕਿੱਡਾਂ ਕੱਢਤੀਆਂ ਜਿਹੜੀਆਂ ਵਿੱਚ ਪਈਆਂ ਸੀਗੀਆਂ ਉਹਨਾਂ ਨੇ, ਦੋ ਬੰਦੇ ਲਾਤੇ ਸੀ ਆਪਾਂ। ਸਕਿੱਡਾਂ ਕੱਢ ਕੇ ਐ ਲੰਘਣਾ ਪੈਂਦਾ। ਇੱਕ ਜੈਕਟ ਮੈਂ ਉਦਾਂ ਦੀ ਪਾ ਲਈ ਤੇ ਨਾਲ ਗੰਦੀ ਹੋ ਜੂ, ਕਿਉਂਕਿ ਨੂਨ ਨਾਲ ਮਿੱਟੀ ਬਹੁਤ ਲੱਗੀ ਵੀ ਆ ਟ੍ਰੇਲਰਾਂ ਨੂੰ। ਟਾਇਰ ਸਹੀ ਆ। ਆਹ ਦੇਖੋ, ਆਹ ਸਕਿੱਡਾਂ ਵਿੱਚ ਪਈਆਂ ਸੀ। ਇੱਥੇ ਇਹਨਾਂ ਦੀ ਕੋਈ ਕੋਈ ਕਦਰ ਨਹੀਂ, ਭਲਾ ਜਿੰਨਾ ਮਰਜ਼ੀ ਲੈ ਜਾਓ ਚੱਕ ਕੇ, ਮੁਫਤ ਆ। ਤੇ ਆਪਣੇ ਊਂ ਹੀ ਲੱਕੜ ਨਹੀਂ ਲੱਭਦੀ ਹਨਾ, ਇੰਨਾ ਕੁ ਵਰਤ ਇੱਥੇ ਕਿਹੜਾ ਕੋਈ ਚੁੱਲ੍ਹੇ 'ਚ ਅੱਗ ਪਾਉਂਦਾ। ਤੇ ਵਾਧੂ ਆ ਹਿਸਾਬ ਲਾ ਲਓ, ਤੇ ਆਪਣੇ ਕਿੰਨੇ ਦੀ ਵਿਕਦੀ ਹੋਊ ਇਹ। ਆ ਕਰਤੀ ਆ ਖਾਲੀ ਇਹਨਾਂ ਨੇ। ਹੁਣ ਇਹ 'ਚ ਲੋਡ ਬਾਰਾਂ ਤਿੰਨ ਆ, ਮਤਲਬ ਇੱਕ ਕੱਢ ਦਿੰਨੇ ਆ, ਕਿਸੇ ਦੇ ਹੋਰ ਕੰਮ ਆ ਜੂ। ਆਹ ਸਕਿੱਡਾਂ ਸਾਰੀਆਂ ਇਹਦੇ ਚੋਂ ਕੱਢੀਆਂ ਚਾਹੀਦੀਆਂ ਤਾਂ ਮੈਂ ਇੰਡੀਆ ਭੇਜ ਦਿੰਦਾ। ਕੱਦੂ ਤਾਂ ਤੁਸੀਂ ਨਹੀਂ ਭੇਜੇ ਮੈਨੂੰ ਹੈ। ਬੰਦਾ ਮੇਰਾ ਕਿੱਧਰ ਗਿਆ ਜਿਹੜਾ ਸਕਿੱਡਾਂ ਵਾਲਾ ਸੀ? ਆ ਗਿਆ, ਆ ਗਿਆ, ਆ ਗਿਆ, ਆ ਗਿਆ। ਤੇ ਲੈ ਸੁਣਦੀ ਆਵਾਜ਼? ਇਹ ਬੰਦਾ ਸਾਡਾ ਸਾਫ਼ ਕਰੂਗਾ ਇਹਦੇ ਨਾਲ। ਰਾਜਵੀਰ ਆ ਕਹਿੰਦੇ ਮੁੰਡੇ ਦਾ ਨਾਂ, ਰਾਜਵੀਰ। ਬਲੋਰ ਆ ਇਹ ਪੈਟਰੋਲ ਵਾਲਾ, ਆਪਣੇ ਕੋਲੇ ਚਾਰਜਿੰਗ ਵਾਲਾ, ਇਹ ਪੈਟਰੋਲ ਨਾਲ ਚੱਲਦਾ। ਰਾਜਵੀਰ, ਇਹ ਚ ਤਿੰਨ ਤਿੰਨ ਉਹ ਪੰਗਾਂ ਆਪਣਾ ਆਹ ਲੋਡ ਬਾਰਾਂ, ਤੇ ਇੱਕ ਕੱਢ ਦੀ ਭਲਾ ਹੋਰ ਚ ਰੱਖ ਦਾਂਗੇ। ਓਏ ਦੇਖੀ, ਆ ਦਹੀਂ ਉਰੇ ਨੂੰ ਮਾਰੀ, ਪੈਰ ਪੈਰ ਮਾਰ ਇਹਦੇ, ਉਹਦੇ ਹੀ ਮਾਰ ਦੇ। ਨਹੀਂ ਨਹੀਂ, ਬਾਹਰ ਰੱਖ ਦੇ। ਓਏ ਰੇਤਾ ਪੈ ਗਿਆ ਬਸ। ਓਕੇ ਆ ਮੈਂ ਪਈ ਰਹਿਣ ਦੇ, ਰੇਤਾ ਪਊਗਾ ਹੁਣ ਉਧਰ ਹੋ ਜਗੇ। ਇਹਨੂੰ ਰੱਖ ਦਿੰਨੇ ਆ ਇੱਥੇ, ਹੋਰ ਕਿਸੇ ਦੇ ਕੰਮ ਆ ਜਾਊ। ਹਾਂਜੀ, ਕਿਆ ਹਾਲ ਚਾਲ ਆ ਸਾਰੇ ਭਰਾਵਾਂ ਦਾ? ਸਾਰੇ ਚੜ੍ਹਦੀ ਕਲਾ ਚੋਂ ਹੋਣੇ ਵੀ ਚਾਹੀਦੇ ਹੋ। ਟਰੱਕ ਆਪਾਂ ਸਟਾਰਟ ਕਰਾ ਲਿਆ ਸੀਗਾ, ਜੱਗਾ ਕਰ ਗਿਆ, ਕਿਹਾ ਤਾਂ ਰਾਜਵੀਰ ਨੂੰ ਸੀ, ਕਰ ਗਿਆ ਜੱਗਾ। ਚੱਲ ਆਪਾਂ ਨੂੰ ਤਾਂ ਟਰੱਕ ਸਟਾਰਟ ਚਾਹੀਦਾ। ਹੁਣ ਨਹੀਂ ਇੱਧਰ ਦੀ ਲੰਘਣਾ, ਨਵੀਂ ਨਵੀਂ ਜੈਕਟ ਪਾਈ ਵੀ ਆ, ਸਾਰੀ ਲਪੇਟ ਦੂੰ। ਹੁਣ ਉੱਧਰ ਦੀ ਲੰਘਦੇ ਆ ਦੂਜੀ ਸਾਈਡ। ਟਰੱਕ ਅਗਲੇ ਗੇੜੇ ਧੋਵਾਂਗੇ, ਨਾਲੇ ਉਹ ਟਾਇਰਾਂ ਦਾ ਉਹ ਕਰ ਲਾਂਗੇ। ਕੀ ਕਰਨਾ, ਜਾਂ ਤਾਂ ਫਲਿੱਪ ਕਰਨਾ ਹੋਵੇ ਫਲਿੱਪ ਕਰ ਲਾਂਗੇ ਮੂਹਰਲੇ ਟਾਇਰ, ਤੇ ਨਹੀਂ ਜੇ ਨਵੇਂ ਪਾਉਣੇ ਪਏ ਨਵੇਂ ਪਵਾ ਦਾਂਗੇ, ਕਿਉਂਕਿ ਪਾਉਣੇ ਤਾਂ ਪੈਣੇ ਹੀ ਆ। ਇੱਕ ਹੁਣ ਵੈਦਰ ਉਦੋਂ ਦਾ। ਪਿਛਲੇ ਟ੍ਰਿਪ ਤੇ ਜ਼ਿਆਦੇ ਦਿਨ ਲੱਗੇ ਕਰਕੇ ਦੋ ਪਾਣੀ ਦੇ ਕੇਸ ਲਿਆਂਦੇ ਆ। ਤੇ ਸਮਾਨ ਸਾਰਾ ਹੁਣ ਕੱਢ ਕੇ ਇੱਕ ਕੇਸ ਥੱਲੇ ਰੱਖਦੇ ਆ, ਉਦੋਂ ਨਾਲ ਟਰੱਕ ਹੋਰ ਗਰਮ ਹੋ ਜਾਊਗਾ, ਫੇਰ ਨਿਕਲਦੇ ਆ। ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖੇ। ਕੀ ਹੋ ਗਿਆ? ਉਹ ਮੈਂ ਕੱਲ ਹੁੱਕ ਕਰਕੇ ਗਿਆ ਸੀ ਹਨਾ, ਐਵੇਂ ਕਹਿੰਦਾ ਮੇਰਾ ਧਿਆਨ ਹੀ ਨਹੀਂ ਪਿਆ ਵੀ ਏਅਰ ਛੱਡਣ ਵਾਲੀ ਆ ਟ੍ਰੇਲਰ ਦੀ, ਮੈਂ ਛੱਡ ਗਿਆ ਸੀ। ਉਹ ਮਾੜੀ ਮੋਟੀ ਕਿਤੋਂ ਲੀਕ ਹੋਊਗੀ, ਉਹਦੇ ਕਰਕੇ ਉਹ ਨਿਕਲ ਕੇ ਬ੍ਰੇਕ ਖਿੱਚੇ ਪਏ ਆ। ਚੱਲ ਸਾਢੇ ਗਿਆਰਾਂ ਹੋ ਗਏ ਆ ਇੱਥੇ ਹੀ। ਉਹ ਸੁਬਾਹ ਨਹੀਂ ਤਾਂ ਮੈਂ ਤੂੰ ਵੀ ਘੰਟਾ ਪਹਿਲਾਂ ਨਿਕਲ ਆਉਣਾ ਸੀਗਾ। ਮੈਨੂੰ ਨਾ ਆਪਣਾ ਬੈਂਕ ਜਾਣਾ ਪੈ ਗਿਆ, ਮੈਂ ਗੇਟ ਵੀ ਖੁਲਾ ਲਿਆ ਉਦੋਂ, ਉਹ ਵੀ ਬੰਦ ਹੋ ਜਾਣਾ। ਹੋ ਗਿਆ ਬੰਦ, ਹੋ ਗਿਆ ਬੰਦ। ਟਾਇਰ ਘੁੱਕਦੇ ਆ, ਫੋਨ ਲਾਵਾਂ ਦੁਬਾਰੇ। ਜਿਵੇਂ ਹੁਣ ਆਹ ਜਾੜ ਖੁੱਲਾ ਹੈਗਾ ਆਪਣਾ, ਤਾਂ ਹੁਣ ਸਿਆਲਾਂ 'ਚ ਕੀ ਆ, ਮਾੜਾ ਟੇਢੇ ਲੋਟ ਘਕਾ ਲਓ ਟਰੱਕ ਨੂੰ ਵੀ, ਤੁਹਾਨੂੰ ਇੱਧਰਲੇ ਟਾਇਰ ਵੀ ਦਿਖ ਜਾਣ ਹਨਾ, ਤੇ ਉੱਧਰਲੇ ਵੀ ਵੀ ਘੁੱਕਦੇ ਆ। ਜਿਵੇਂ ਹੁਣ ਇਹ ਤੋਂ ਬਾਅਦ ਇਹੀ ਚੱਕਰ ਚੱਲਿਆ ਕਰਨਾ, ਟਾਇਰ ਫਰੀਜ਼ ਹੋ ਗਏ ਹਨਾ। ਬਹੁਤ ਧਿਆਨ ਨਾਲ, ਧਿਆਨ ਨਾਲ। ਅੱਜ ਆਪਣਾ ਬੁੱਕ ਪੂਰੀ ਪੂਰੀ ਪਹੁੰਚੂਗੀ ਇੱਥੋਂ ਇੱਕ ਹਜ਼ਾਰ ਪੈਂਤੀ ਕਿਲੋਮੀਟਰ ਆ ਤੋਮਾ, ਜਿੱਥੇ ਜਾਣਾ, ਵਿਸਕੌਂਸਨ ਜਾਣਾ ਇਸ ਵਾਰੀ ਆਪਾਂ, ਮਿਨੀਸੋਟਾ ਨਹੀਂ।
ਉਹੀ ਕੰਮ ਹੋਇਆ ਜਿਹਦਾ ਡਰ ਸੀ ਮਿੱਤਰੋ। ਹੁਣ ਆ ਇੱਥੇ ਜੇ ਕਰੂਗਾ ਤਾਂ ਹੁਣੇ ਲਾ ਦੇਣਾ ਇੱਥੇ। ਹੁਣ ਮੈਨੂੰ ਆਪਦੀ ਡੌਗ ਤੇ ਲਾਉਣਾ ਪਊਗਾ ਉੱਧਰ ਹੀ। ਮੈਂ ਕਿਹਾ ਮੈਂ ਹੁੱਕ ਕਰ ਦਿੰਨਾ, ਤੂੰ ਉਹ ਮੇਰਾ ਟ੍ਰੇਲਰ ਚੱਕ ਕੇ ਇੱਧਰ ਛੱਡ ਦੇ। ਬਾਈ ਕਹਿੰਦਾ ਚੱਕਰ ਹੀ ਕੋਈ ਨਹੀਂ, ਛੱਡ ਦਿੰਨੇ ਆ। ਆਪਣਾ ਪੰਜਾਬੀ ਭਰਾ ਹੀ ਆ, ਕਿਉਂਕਿ ਯਾਰ ਮੈਨੂੰ ਨਹੀਂ ਆ ਪਹਿਲਾਂ ਆਹ ਸਾਈਡ ਤੇ ਛੱਡਣਾ ਪੈਣਾ ਜਿਹੜਾ ਮੈਂ ਲੈ ਕੇ ਆਇਆ ਹਨਾ, ਉਹਨੂੰ ਚੱਕ ਕੇ ਫੇਰ ਉਹਨੂੰ ਡੌਗ ਬੇਲੀ ਕਰਨੀ ਪੈਣੀ, ਉਹਨੂੰ ਸਾਈਡ ਤੇ ਛੱਡਣਾ ਪੈਣਾ, ਫੇਰ ਇਹਨੂੰ ਹੁੱਕ ਕਰੂੰਗਾ ਤੇ ਫੇਰ ਇਹਨੂੰ ਇੱਥੇ ਛੱਡੂ, ਫੇਰ ਉਹਨੂੰ ਚੱਕੂ, ਮੰਨ ਲਓ ਚਾਰ ਪੰਜ ਵਾਰੀ ਕੰਮ ਹੋ ਜਾਊਗਾ। ਬਾਈ ਕਹਿੰਦਾ ਮੈਂ ਛੱਡ ਦਿੰਨਾ। ਧੰਨਵਾਦ ਬਾਈ ਦਾ ਯਾਰ ਬਾਲਾ ਬਾਲਾ। ਐ ਬੰਦੇ ਖੈਰ ਆਪਣੇ ਬੰਦੇ ਤਾਂ ਆਖੇ ਲੱਗ ਹੀ ਜਾਂਦੇ ਆਗੇ। ਬਾਈ ਉਹ ਤਾਂ ਨਹੀਂ ਹੁੱਕ ਕਰਨ ਲੱਗ ਗਿਆ ਕਿਤੇ ਆਪਦੇ ਵਾਲਾ ਕਿ ਮੋੜ ਦਾ ਟਰੱਕ ਨਹੀਂ ਨਹੀਂ ਲਿਆਉਂਦਾ ਬਾਈ। ਚੱਲ ਐ ਅਗਲੇ ਦੀ ਵੀਡੀਓ ਨਹੀਂ ਬਣਾਉਂਦੇ, ਕੰਪਨੀ ਦਾ ਕਈ ਵਾਰੀ ਚੱਕਰ ਹੁੰਦਾ, ਚੱਲ ਬਾਅਦ ਚ ਹੀ ਬਣਾਉਣਾ। ਕਿਉਂ ਹੋ ਗਈ ਨਾ ਡੌਗ ਬੇਲੀ? ਹੁਣ ਇੱਥੇ ਆਪਾਂ ਲਾ ਦਾਂਗੇ ਬਾਹਰ ਛੱਡ ਕੇ। ਬਾਈ ਨੂੰ ਮੈਂ ਕਿਹਾ ਤੂੰ ਵਿੱਚ ਹੀ ਬੈਠੇ ਰਹਿਣਾ, ਉਤਰਨਾ ਨਹੀਂ। ਉੱਥੇ ਛੱਡ ਦਿੰਨੇ ਆ ਬਾਹਰ, ਇਹਨੂੰ ਛੱਡ ਕੇ ਹੁੱਕ ਕਰ ਲਾਂਗੇ। ਜਿੰਨਾ ਕਿ thank you ਕਰਾਂ ਭਰਾ ਤੇਰਾ ਉਨਾ ਹੀ ਥੋੜਾ ਹੈਗਾ, ਸੱਚੀ ਬਹੁਤ ਜ਼ਿਆਦਾ ਹੈਲਪ ਹੋ ਗਿਆ ਤੁਹਾਡੇ ਸਾਹਮਣੇ ਆ। ਨਹੀਂ ਤਿੰਨ ਚਾਰ ਵਾਰੀ ਡ੍ਰੌਪ ਹੁੱਕ ਹੋ ਜਾਣਾ ਸੀਗਾ। ਇੱਥੇ ਛੱਡ ਦਿੰਨੇ ਆ। ਲੈ ਰੀਫਰ ਵੀ ਚਲਾਤਾ ਇਹਦਾ ਆਪਾਂ। ਓਕੇ ਕਹਿੰਦਾ ਗੁੱਡ ਆ। ਹੁਣ ਉਹ ਛੜਾਤਾ ਸੀਗਾ ਆਪਾਂ, ਛੱਡਤਾ ਟ੍ਰੇਲਰ ਆਪਣਾ ਆਹ ਖੜਾ, ਮੈਂ ਇਹਨੂੰ ਹੁੱਕ ਕਰਦੇ ਆ। ਜੇ ਉਹ ਬਾਈ ਦੀ ਵੀਡੀਓ ਬਣੀ ਹੋਈ ਨਾ, ਮੈਂ ਦੇਖਦਾ ਜਦੋਂ ਉਦੋਂ ਬਣਾਉਂਦੇ ਸੀਗੇ। ਮੈਂ ਉਹਨੂੰ ਭਰਾ ਨੂੰ ਪੁੱਛਿਆ ਸੀ, ਮੈਂ ਤੇਰੀ ਕੰਪਨੀ ਦਾ ਤਾਂ ਨਹੀਂ ਕੋਈ ਚੱਕਰ? ਕਈ ਵਾਰੀ ਹੁਣ ਗੋਰਿਆਂ ਦੀ ਕੰਪਨੀ ਆ ਉਹ, ਉਹ ਤਾਂ ਗੋਰੇ ਨਹੀਂ ਕਰਨ ਦਿੰਦੇ ਇਦਾਂ ਦਾ ਕੰਮ ਵੀ ਐ ਕਿਸੇ ਦਾ ਟ੍ਰੇਲਰ, ਕਿਉਂਕਿ ਜੇ ਤੁਸੀਂ ਕਿਸੇ ਕਈ ਵਾਰੀ ਨਾ, ਇੱਕ ਵਾਰੀ ਕੀ ਹੋਇਆ, ਗੋਰੇ ਦਾ ਟਰੱਕ ਖਿੱਚਿਆ ਸੀਗਾ, ਫਸਿਆ ਹੋਇਆ ਸੀ ਤੇ ਗੋਰਾ ਪੈਸੇ ਪੇ ਕਰਨ ਲੱਗ ਗਿਆ ਵੀ ਤੇਰਾ ਮੈਂ ਉਹ ਕੀਤਾ। ਮੈਂ ਕਿਹਾ ਭਰਾਵਾ ਸਾਡੇ ਨਹੀਂ ਇਹ ਕੰਮ ਚੱਲਦਾ, ਤੇ ਜੇ ਮਾੜਾ ਜਿਹਾ ਕੰਮ ਕਰਦੇ ਆਪ ਪੈਸੇ ਭਾਲ ਦਿੰਦੇ, ਕੰਪਨੀਆਂ ਦਾ ਹੁੰਦਾ ਅੱਡੋ ਅੱਡ। ਜਿਹੜਾ ਲੋਡ ਚੱਕਣ ਆਇਆ ਉਹਦਾ ਕੀ ਬਣੂਗਾ? ਦੋਨੇ ਡੋਕਾਂ ਦੇ ਟ੍ਰੇਲਰ ਡ੍ਰੌਪ ਆ ਗਏ। ਉਹਨੂੰ ਜਾਂ ਤਾਂ ਉਹੀ ਕੰਮ ਕਰਨਾ ਪਊ, ਪਹਿਲਾਂ ਇੱਕ ਚੱਕ ਕੇ ਪਾਸੇ ਕਰਨਾ ਪਊਗਾ, ਕਿਉਂਕਿ ਸਾਡਾ ਬੰਦਾ ਹੀ ਇੱਕ ਆਉਂਦਾ ਹੁੰਦਾ, ਉਹ ਹੈ ਤਾਂ ਇੰਨਾ ਚ ਪਤਾ ਨਹੀਂ ਹੁਣ ਲੈ ਕੇ ਲੈ ਕੇ ਤਾਂ ਐਡੀ ਛੇਤੀ ਕਾਹਦਾ ਜਾਣਾ। ਚੱਕ ਲੋ ਚੱਕ ਲੋ ਕਰਾਤੀ ਭਰਾ ਨੇ। ਤਾਂ ਹੀ ਕਹਿਣਾ ਉਹਨਾਂ, ਜੇ ਚੰਗਾ ਕਰੋਗੇ ਤਾਂ ਚੰਗਾ ਹੋਊਗਾ। ਸੁਣਿਓ ਉਹ ਸੁਣਿਓ, ਕਹਿੰਦੇ ਨੇ ਚੰਗੇ ਨਾਲ ਚੰਗਾ ਤੇ ਮੰਦੇ ਨਾਲ ਮੰਦਾ ਦੁਨੀਆ ਦਾ।
ਸਤਿਨਾਮ ਵਾਹਿਗੁਰੂ ਸੱਚੇ ਪਾਤਸ਼ਾਹ, ਸੁੱਖ ਰੱਖੇ।
In five hundred meters, turn left on Highway two oh seven.
ਇੱਥੋਂ ਆਪਾਂ ਨੂੰ ਹੈਗਾ ਇੱਕ ਹਜ਼ਾਰ ਤੇਈ ਕਿਲੋਮੀਟਰ ਆ ਟੋਮਾ ਵਾਲੀ ਲੋਕੇਸ਼ਨ, ਕਿਉਂਕਿ ਵਿਸਕੌਂਸਨ ਜਾਣਾ ਹਨਾ ਆਪਾਂ ਟੋਮਾ। ਤੇ ਅੱਗੇ ਮੈਂ ਉਹਨੇ ਪੇਪਰ ਫੜਾਏ, ਕਹਿੰਦਾ ਸਾਈਨ ਕਰਦੇ, ਅੱਜ ਗੋਰਾ ਸੀਗਾ ਹਨਾ, ਤੇ ਮੈਂ ਗਾਂਹ ਲੱਭੀ ਆ ਮੈਂ, ਉਹ ਕਹਿੰਦਾ ਨਹੀਂ ਦੋ ਥਾਂ ਹੀ ਸੀ, ਕਿਉਂਕਿ ਅੱਗੇ ਦੋ ਦੋ ਡਿਲੀਵਰੀਆਂ ਵਾਲੇ ਚੱਕਦੇ, ਉਹ ਪੇਪਰ ਇੰਨੇ ਹੋ ਜਾਂਦੇ ਆ ਸਾਈਨ ਕਰਨ ਵਾਲੇ। ਆ ਦਿਮਾਗ ਪਤਾ ਨਹੀਂ ਸੱਚੀ ਕਿੱਥੇ ਆ। ਮੈਂ ਪਹਿਲਾਂ ਜਦੋਂ ਸੁਬਾਹ ਕੰਮ ਤੇ ਆਉਣ ਤੋਂ ਪਹਿਲਾਂ ਬੈਂਕ ਜਾ ਕੇ ਆਇਆ ਹਨਾ, ਆਰ ਬੀ ਸੀ ਕੰਮ ਸੀ ਮੈਨੂੰ, ਤੇ ਮੈਂ ਜਾਣਾ ਆਰ ਬੀ ਸੀ ਸੀ, ਉਹਦੇ ਰਾਹ ਚ ਆਉਂਦੀ ਸੀਗੀ ਸੀ ਆਈ ਬੀ ਸੀ ਬੈਂਕ।
In three hundred meters, turn left on Highway two oh seven.
ਮੈਂ ਗਿਆ ਸੀ ਆਈ ਬੀ ਸੀ, ਪਾਰਕਿੰਗ ਲਾਈ ਗੱਡੀ ਹਨਾ, ਉੱਤਰ ਕੇ ਜੋ ਬੈਂਕ ਕਨੀ ਉਹ ਮੈਂ ਕਿਹਾ ਯਾਰ ਮੈਂ ਤਾਂ ਆਰ ਬੀ ਸੀ ਜਾਣਾ ਸੀ। ਫੇਰ ਦੁਬਾਰੇ ਆਰ ਬੀ ਸੀ ਗਿਆ, ਚਲੋ ਉੱਥੇ ਹਨਾ ਟਾਈਮ ਕਾਫੀ ਲੱਗ ਗਿਆ। ਅੰਦਰ ਬਾਹਰ ਆ ਕੇ ਗੱਡੀ ਇੱਧਰਲੀ ਸਾਈਡ ਲਾਈ, ਮੈਂ ਦੂਜੀ ਸਾਈਡ ਲੱਭੀ ਜਾਵਾਂ।
Turn left on Highway two oh seven.
ਕਲੋਲਾਂ ਹੀ ਹੋਈ ਗਈਆਂ ਤੜਕੇ ਤਾਂ ਅੱਜ। ਉੱਥੋਂ ਅਜੇ ਨਿਕਲੇ ਹੀ ਸੀ, ਨਾਲ ਹੀ ਰੇਲ ਗੱਡੀ ਆ ਗਈ, ਇਹਨੇ ਤਾਂ ਰੋਕ ਹੀ ਦਿੱਤੀ ਵਿਚਾਲੇ। ਆਹ ਦੇਖੋ ਇੱਕ ਇੰਜਣ ਪਿੱਛੇ ਵੀ ਲੱਗਿਆ, ਵਿਚਾਲੇ ਵੀ ਆ, ਕਿਉਂਕਿ ਲੋਡ ਇੰਨੇ ਹੈਵੀ ਹੁੰਦੇ ਆ ਡਬਲ ਡਬਲ ਟ੍ਰੇਲਰ ਦੇ। ਆਹ ਹੁਣ ਤੁਰੂ ਥੋੜੀ ਜਿਹੀ ਜੇ ਲੱਗਦਾ ਤਾਂ। ਇਹਨਾਂ ਮਤਲਬ ਟਰੈਕ ਟਰੂਕ ਚੇਂਜ ਕਰਨ ਲੱਗ ਜਾਂਦੇ ਇੱਥੇ ਆ ਕੇ। ਲੈ ਵੀ ਸਕੇਲ ਤਾਂ ਬੰਦ ਆ, ਬਾਈਪਾਸ ਆ ਗਿਆ। ਉਹ ਮੈਂ ਉੱਥੇ ਨਾ ਜਦੋਂ ਰੀਫਰ ਦਾ ਟੈਂਪਰੇਚਰ ਚੇਂਜ ਕੀਤਾ ਤੇ ਕੋਲੇ ਕਿਤੇ ਗੋਰਾ ਫਿਰਦਾ ਸੀਗਾ, ਉਹਨੇ ਉਹ ਚੀਜ਼ ਜਾ ਕੇ ਆਪਦੇ ਅੰਦਰ ਦੱਸੀ, ਉਹਨਾਂ ਨੇ ਉਹ ਕਰਤੀ ਈਮੇਲ ਪਾਤੀ ਡਿਸਪੈਚ ਨੂੰ। ਮੈਂ ਕਿਹਾ ਮੈਨੂੰ ਤਾਂ ਡਿਸਪੈਚ ਨੇ ਕਿਹਾ ਮੈਂ ਤਾਂ ਤੇਤੀ ਤੇ ਹੁਣ ਦੁਬਾਰੇ ਛੱਤੀ ਤੇ ਕਰਨਾ, ਮੈਨੂੰ ਇਹਨਾਂ ਦੀ ਨਹੀਂ ਸਮਝ ਆਉਂਦੀ।
In two and a half kilometers, turn right on I twenty-nine.
ਮੈਂ ਕਹਿੰਦਾ ਨਾ ਕਦੇ ਜਿਉਂ ਚਿੜੀਏ ਕਦੇ ਮਰ ਜਾ ਚਿੜੀ ਵਾਲਾ ਕੰਮ। ਤੇਲ ਵੀ ਯਾਰ ਭਰਾਉਣੇ ਆ ਇੱਥੋਂ, ਲਾਈਟ ਜਾਗ ਪਈ ਆ ਟਰੈਟਨ ਵਾਲੇ ਤੋਂ ਨਾ, ਪਹਿਲਾਂ ਹੀ ਜਿਹੜਾ ਲਾਭ ਦਾ ਟਰੱਕ ਸਟਾਪ ਆਉਂਦਾ ਉੱਥੋਂ। ਓਏ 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 ਓਏ, ਉਹਦਾ ਰਸ਼ ਹੀ ਬੜਾ ਲੱਗਿਆ ਪਿਆ ਬਾਬੇ, ਓ ਰਸ਼ ਪੈ ਗਿਆ ਰਸ਼। ਪਹਿਲਾਂ ਉਰੇ ਤਾਂ ਹੀ ਖੜੇ ਆ ਕਿ ਡਿਊਟੀ ਫ੍ਰੀ ਤੋਂ ਵੀ ਪਿੱਛੇ ਤਾਂ ਹੀ ਟਰੱਕ। ਪਰ ਅੱਜ ਮੰਡੇ ਆ, ਮੰਡੇ ਮੰਡੇ ਗਾਂਹ ਹੁਣ ਪਤਾ ਨਹੀਂ ਇੱਕ ਬੂਥ ਖੁੱਲਾ ਕਿ ਦੋ ਖੁੱਲਾ। ਬਹੁਤ ਟਾਈਮ ਬਾਅਦ ਮੰਡੇ ਚੱਲੇ ਆ ਆਪਾਂ, ਨਹੀਂ ਤਾਂ ਸੰਡੇ ਨਿਕਲਦੇ ਹੁੰਨੇ ਆ। ਵਿਚਾਲੇ ਇੰਨਾ ਗੈਪ ਕਾਹਤੋਂ ਆ? ਕਿ ਤਾਂ ਊਂ ਖੜੇ ਆ? ਅੱਛਾ ਉਹ ਇਹ ਤਾਂ ਊਂ ਖੜੇ ਆ ਸਾਈਡ ਤੇ ਇੰਨੇ ਟਰੱਕ, ਇਹ ਕੀ ਚੱਕਰ ਹੋ ਗਿਆ?
ਸ਼ੋਲਡਰ ਤੇ ਆਹ ਦੇਖੋ ਕਿੰਨੇ, ਇੱਕ, ਦੋ, ਤਿੰਨ, ਚਾਰ, ਜਾਂ ਤਾਂ ਬਾਰਡਰ ਬੂਡਰ ਨਹੀਂ ਕਲੀਅਰ ਹੈਗਾ ਇਹਨਾਂ ਦਾ। ਸਾਰੇ ਪੰਜ ਤੋਂ ਸੱਤ ਮਿੰਟ ਲੱਗੇ। ਉਹੀ ਜਨਤਾ ਨਾ ਇੱਥੇ ਆ ਕੇ ਸਾਰੇ ਲੈਫਟ ਲਾਈਨ 'ਚ ਖੜਦੇ ਆ ਕੇ, ਜਿਵੇਂ ਚਾਰ ਬੂਥ ਆ, ਮੋਸਟਲੀ ਕੰਨੀਆਂ ਵਾਲੇ ਖੁੱਲੇ ਹੁੰਦੇ ਆ ਦੋਨੇ, ਉਹ ਰਾਈਟ ਵਾਲੇ 'ਚ ਬਾਹਲੇ ਘੱਟ ਖੜਦੇ। ਉਹ 'ਚ ਮੇਰੇ ਮੂਹਰੇ ਇੱਕ ਕਿ ਦੋ ਟਰੱਕ ਹੀ ਸੀ, ਉਹ ਨਾਲ ਦੀ ਨਾਲ ਹੀ ਬਾਰੀ ਆ ਗਈ ਆਪਣੀ। ਬੰਦਾ ਵੀ ਘੈਂਟ ਸੀਗਾ, ਗੋਰਾ ਆਫੀਸਰ ਸੀ ਜਿਹੜਾ। ਬਾ ਉਹਨੇ ਉਹੀ ਮੇਨ ਮੇਨ ਪੁੱਛਿਆ ਤੇ ਕਹਿੰਦਾ ਭਾਜਾ, ਕਿਉਂਕਿ ਸਾਡੇ ਕੋਲ ਤੇਲ ਓਨਾ ਕੀ ਆ। ਇਹ ਕਿਹਾ ਕਿੱਡੀਆਂ ਸੋਹਣੀਆਂ ਰੋਡਾਂ ਪਈਆਂ, ਤੇ ਜਿੱਦੇ ਨੂੰ ਆਪਾਂ ਦੁਬਾਰੇ ਆਉਣਾ ਅਗਲੇ ਵੀਕ ਨੂੰ ਦੇਖਿਓ ਤੁਸੀਂ, ਇੱਥੇ ਸਟਾਰਮ ਸ਼ੋਅ ਕਰਦਾ ਗਾ ਕੱਲ ਨੂੰ। ਭਰ ਲੋ ਕਹਿੰਦੇ ਤੇਲ ਤੇਲ। ਫਿਊਲ ਲੈਵਲ ਲੋ ਹੋ ਚੱਲਿਆ ਸੀਗਾ, ਜਮਾਂ ਹੀ ਥੱਲੇ ਨੂੰ ਜਾ ਵੜਿਆ। ਬਸ ਸ਼ੀਸ਼ੇ ਸਾਫ਼ ਕਰਨੇ ਯਾਰ, ਬਾਹਲੇ ਗੰਦੇ ਹੋਏ ਪਏ ਆ ਉੱਤੇ ਨਾ ਉਧਰੋਂ ਆਉਂਦਿਆਂ ਤੋਂ। ਉਹ ਵਾਈਪਰ ਨਾਲੋਂ ਨਾਲ ਉਹਦਾ ਕਰ ਦਿੰਦੇ ਆ, ਤੇ ਉਹ ਜਿਹੜਾ ਸੰਨ ਰਹਿ ਜਾਂਦਾ ਉਹ ਰਹਿ ਹੀ ਜਾਂਦਾ। ਇਹ ਆਏ ਚੱਲਦੇ ਥੋੜੇ ਸਲੋ ਹੀ ਹੁੰਦੇ ਆਗੇ। ਆਹ ਦੇਖੋ ਜਿਵੇਂ ਆਹ ਸਾਈਡਾਂ ਤੇ ਆ ਲਾਈਟਾਂ ਲੂਟਾਂ ਦੀ ਕੀ ਹਾਲਤ ਹੋਈ ਵੀ ਆ। ਇੱਥੋਂ ਭਰਨਾ ਨਹੀਂ ਫੁੱਲ, ਇੱਥੋਂ ਉਹਨਾਂ ਦੀ ਪਾਵਾਂਗੇ ਗਾਂਹ, ਇਹ ਵੀ ਸਸਤਾ ਗਾ ਪ੍ਰਾਈਸ ਫਿਊਲ ਦਾ, ਕਿਉਂਕਿ ਅੱਜ ਨੌਵੀਂ ਵਾਲਾ ਪੰਪ ਵੀ ਆਉਣਾ ਆਪਾਂ ਨੂੰ ਵਿਸਕੌਂਸਨ ਵਾਲਾ, ਫਿਰ ਉੱਥੋਂ ਭਰਾ ਲਾਂਗੇ। ਸ਼ੀਸ਼ੇ ਸਾਫ਼ ਕਰਦਾ ਮੈਂ ਪਹਿਲਾਂ। ਆਪਾਂ ਫਿਰ ਫ੍ਰੀ ਵਾਲੇ ਕੱਪ ਚ ਲਿਆਉਣੇ ਆ coffee. One time investment, life time free, free, free. ਤੇ ਤੋਤੇ ਰੰਗੀ ਜੈਕਟ ਕਿਵੇਂ ਲੱਗਦੀ ਹੈ? ਨਵੀਂ ਜੈਕਟ ਘਰੋਂ ਕੱਢ ਕੇ ਲਿਆਇਆ। ਘਰੇ ਮੈਂ ਸੰਗ ਦਾ ਪਾਉਂਦਾ ਨਹੀਂ ਸ਼ਹਿਰ 'ਚ ਉੱਥੇ, ਮੈਨੂੰ ਇਹ ਯਾਰ ਭੈੜੀ ਜਿਹੀ ਲੱਗਦੀ ਆ ਵੀ ਭੜਕੀਲਾ ਜਿਹਾ ਰੰਗ। ਬਾਕੀ ਤੁਸੀਂ ਦੱਸ ਦਿਓ ਸੋਹਣੀ ਲੱਗਦੀ ਆ ਕਿ ਕਿਵੇਂ ਆ, ਕਿਵੇਂ ਲੱਗਦਾ ਚੋਬਰ? ਉਹ ਵਾਹਿਗੁਰੂ ਵਾਹਿਗੁਰੂ। ਟੈਂਪਰੇਚਰ ਹੈਗਾ ਗਾ ਊਂ ਤਾਂ ਪੰਜ ਚਾਰ ਆ, ਠੰਡ ਠੀਕ ਠੀਕ ਹੈਗੀ ਆ, ਨਾ ਬਾਹਲੀ ਕਹਿ ਸਕਦੇ ਨਾ ਥੋੜੀ ਆ। ਕੱਪ ਵੀ ਧੋਣ ਵਾਲਾ ਸੀਗਾ, ਊਂ ਤਾਂ ਧੋਤਾ ਪਿਆ ਵੀ ਪਏ ਤੇ ਉੱਥੇ ਗਰਦਾ ਗੁਰਦਾ ਜਿਹਾ ਪਿਆ। ਹੈਲੋ ਸਰ, ਠੀਕ ਹੈ। ਅੱਠ ਪੰਜ ਛੇ ਇੱਕ ਸੌ ਤੀਹ ਗੈਲਣਾ ਪਾਂਗਾ ਇੱਥੋਂ ਆਪਾਂ। ਜਮਾ ਹੀ ਖਤਮ ਸੀ, ਜਮਾ ਹੀ ਐਮਟੀ ਸੀਗਾ।
ਆ ਇੱਕ ਚੀਜ਼ ਲਿਆਂਦੀ ਆ, ਟਰੱਕ 'ਚ ਬਹਿ ਕੇ ਦਿਖਾਉਣਾ। ਇਹ ਨਾ ਫੋਨ ਹੋਲਡਰ ਲਿਆਂਦਾ ਗਾ, ਹੈ ਤਾਂ ਇਹ ਦੂਜਾ ਚੁੰਬਕ ਵਾਲਾ ਗਾ। ਵੀ ਜਿਵੇਂ ਨਾ ਹੁਣ ਕੀ ਹੁੰਦਾਗਾ, ਟਾਈਮ ਨਾਲ ਹੀ ਹਨੇਰਾ ਹੋ ਜਾਂਦਾ ਤੇ ਮੁੜ ਕੇ ਉਹ GoPro 'ਚ ਵੀਡੀਓ ਨਹੀਂ ਬਣਦੀ, ਤੇ ਆਪਾਂ ਲਾਉਣਾਗਾ ਉੱਤੇ ਮੂਹਰੇ ਵਿੰਡ ਸ਼ੀਲਡ ਤੇ। ਇਹ ਹੈਗਾ ਉਹਦੇ ਵਾਲਾ ਮੈਗਨੇਟ ਵਾਲਾ, ਵੀ ਲਾ ਲਓ ਰੱਖ ਲਓ ਇਸ ਤਰ੍ਹਾਂ ਵੀ ਟਰੱਕ ਇਹ ਤੋਂ ਕਵਰ ਲਾ ਕੇ ਫੋਨ ਤੋਂ। ਜੇ ਗੁੱਡ ਰਿਹਾ ਤਾਂ ਇਹ ਇਹ ਤੇ ਦੇਖਦੇ ਆਂ ਟਰਾਈ ਕਰਕੇ। ਛੱਬੀ ਡਾਲਰਾਂ ਦਾ ਦਿੱਤਾ ਯੂ ਐਸ ਡੀ ਦਾ। ਚੱਲ ਆਪਣੇ ਕੋਲ ਪੁਆਇੰਟ ਹੈਗੇ ਸੀਗੇ, ਪੁਆਇੰਟਾਂ ਦਾ ਮਿਲ ਗਿਆ ਆਪਾਂ ਨੂੰ ਛੱਬੀਆਂ ਦਾ। ਟਾਈਮ ਤਾਂ ਲੱਗ ਗਿਆ ਅੰਦਰ ਮੈਨੂੰ। ਆਹ ਦੇਖੋ, ਆਹ ਹੈਗਾ, ਆਹ ਸ਼ੀਸ਼ੇ ਤੇ ਲੱਗ ਜੂ ਵੀ ਤੁਰੇ ਜਾਂਦੇ ਤੇ ਜੇ ਵੀਡੀਓ ਬਣਾਉਣੀ ਆ ਆਪਾਂ ਦੋਨੇ ਸਾਈਡਾਂ ਦੀ ਬਣੂਗੀ। ਵੀ ਇਹਨੂੰ ਲਾ ਕੇ ਦੇਖਦੇ ਆ ਕਿੱਥੇ ਲੱਗੂ, ਸਹੀ ਬਣਦੀ ਆ। ਆ ਦੇਖੋ, ਇਹ ਹੁਣ ਇਹਦੇ ਨਾਲ ਹੀ ਲੱਗਿਆ ਹੋਇਆ, ਵੀ ਇਹ ਵਿੱਚ ਨਾ ਆਵੇ ਮੈਨੂੰ ਇਹ ਸੀ, ਪਰ ਇਹ ਆਊਗਾ। ਨਹੀਂ, ਉਹ ਤਾਂ ਸੌਦਾ ਫੇਲ ਹੋ ਗਿਆ ਯਾਰ। ਉਹ ਸਾਹਮਣੇ ਲਾਇਆ ਹੋਇਆ। ਮੈਨੂੰ ਭੁਲੇਖਾ ਸੀਗਾ ਵੀ ਇਹ ਸਾਈਡ ਨੂੰ ਵੀ ਕੰਮ ਕਰੂਗਾ, ਪਰ ਸ਼ੀਸ਼ਾ ਇਹ ਐ ਹੁੰਦਾ ਥੱਲੇ ਨੂੰ ਐ ਟੇਢੇ ਲੋਟ, ਤਾਂ ਕਰਕੇ ਸੌਦਾ ਫੇਲ ਹੋ ਗਿਆ। ਇਹਨੂੰ ਵਾਪਸ ਕਰ ਦਾਂਗੇ। ਹਜੇ ਮੈਂ ਤਾਂ ਨਹੀਂ ਕੀਤਾ, ਕਿਸੇ ਵੀ ਲੱਭ ਤੇ ਕਰ ਸਕਦੇ ਆ। ਮੈਂ ਫੇਰ ਵੀ ਨਾ ਜੋ ਰੁਕੇ ਸ਼ਾਮ ਨੂੰ ਠੰਡੇ ਮਤੇ ਨਾਲ ਇੱਕ ਵਾਰੀ ਇਹਨੂੰ ਟਰਾਈ ਕਰਕੇ ਦੇਖਾਂਗੇ ਸਾਰੇ ਤਰੀਕਿਆਂ ਨਾਲ, ਵੀ ਕੀ ਇਹ ਲੋਟ ਹੀ ਆ ਜੇ ਤਾਂ। ਲਾਲ, ਕਾਲਾ, ਨੀਲਾ, ਲਾਲ, ਚਿੱਟਾ, ਇੰਨੇ ਰੰਗਾਂ ਦੇ ਟਰੱਕ ਖੜੇ ਨੇ ਰੌਕ ਬਿੱਲੇ ਵਾਲੇ ਤੇ। ਅੱਜ ਤਾਂ ਇਹ ਬਾਟ ਵੀ ਇੱਥੋਂ ਤਿੰਨ ਸੌ ਛਿਆਸੀ ਕਿਲੋਮੀਟਰ ਪਈ ਆ ਪੂਰੀ, ਤਿੰਨ ਸੌ ਛਿਆਸੀ। ਇਹ ਲੱਕੀ ਨੰਬਰ ਹੁੰਦਾ ਨਾ, ਨਾਲੇ ਕਹਿੰਦੇ ਹੁੰਦੇ ਤਿੰਨ ਸੌ ਛਿਆਸੀ।
At the end of the street, turn left.
ਮੈਂ ਇੱਥੇ ਕੰਮ ਤਾਂ ਹੈ ਨਹੀਂ, ਮੈਂ ਉਹ ਹੀ ਰੋਕਿਆ। ਮੈਂ ਨਾਲੇ ਥਰਮੋਸ ਧੋ ਲਿਆਉਣੇ ਆ ਯਾਰ, ਤੇ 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 ਨਾਲੇ ਜੇ ਆਪਣੀ ਫੇਵਰੇਟ ਚਾਹ ਪਈ ਹੋਈ ਉਹ ਚੱਕ ਲਿਆਉਣੀ ਆ। ਕੀ ਕਹਿਣੇ ਆ ਮਿੱਤਰੋ ਮਤਰਾ ਬਾਈ, ਹਰ ਇੱਕ ਗਰੁੱਪ 'ਚ ਇਹੀ ਮੈਸੇਜ ਆਈ ਜਾਂਦੇ ਆ, ਸਟਾਰਮ ਸਟਾਰਮ। ਇੱਧਰ ਨਾਰਥ ਪੋਰਟਲ ਵਾਲੀ ਸਾਈਡ ਤਾਂ ਕਹਿੰਦੇ ਕੰਮ ਚੱਲੀ ਜਾਂਦਾ ਪੂਰਾ ਫਰੀਜ਼ਿੰਗ ਰੇਨ ਦਾ ਤੇ ਸਨੋ ਵਾਲਾ ਆ। ਹੁਣੇ ਮੈਨੂੰ ਕਾਲ ਆ ਕੇ ਹਟੀ ਆ ਡਿਸਪੈਚ ਦੀ, ਕਹਿੰਦੇ ਇੱਧਰ ਕਿਵੇਂ ਆ? ਮੈਂ ਕਿਹਾ ਕੈਮਰੇ ਖੋਲ ਕੇ ਦੇਖੋ ਟਰੱਕ ਦੇ। All good, all good, good good good. ਇੰਨਾ ਕੁ ਆ, ਨਾਲ ਤਾਂ ਥਰਮੋਸ ਧੋ ਕੇ ਲਿਆਉਣੇ ਆ, ਨਾਲੇ ਉਹ ਮੋੜ ਕੇ ਆਉਣੇ ਜਿਹੜਾ ਸਟੈਂਡ ਜਿਹਾ ਲਿਆਂਦਾ। ਜੇ ਮੁੜਵਾ ਲਿਆ ਤਾਂ ਇਹਨਾਂ ਨੇ, ਨਹੀਂ ਛੱਬੀ ਸਤਾਈ ਡਾਲਰ ਖਰਾਬ ਹੋਣਗੇ। ਆ ਵੀ ਆ ਗਿਆ ਸੀ, ਮੈਂ ਵਧੀਆ ਰਹਿ ਗਿਆ, ਅੱਗੇ ਖਿੱਚ ਕੇ ਲਾਤਾ। ਇਹਨੂੰ ਮੈਂ ਪੁੱਛ ਲਿਆ, ਮੈਂ ਕਿਹਾ ਮੂੰਹ ਤਾਂ ਨਹੀਂ ਕਰਨਾ, ਮੈਂ ਕਿਹਾ ਮੈਂ ਨਹੀਂ ਪਾਸੇ ਕਰਿਆ ਆਉਣਾ ਆਪਦਾ ਟਰੱਕ। ਕਹਿੰਦਾ ਨਹੀਂ ਓਕੇ ਆ। ਮੈਂ ਕਿਹਾ ਓਕੇ ਆ ਤਾਂ ਫਿਰ ਓਕੇ ਆ। ਚੱਲ ਹੁਣ ਦੇਖਾਂ ਮੋੜਦੇ ਆ ਕਿ ਨਹੀਂ।
ਥਰਮੋਸ ਤੇ ਥਰਮੋਸ ਠਾ ਥਰਮੋਸ। ਇਹ one time investment, life time free. ਤੁਸੀਂ ਵੀ ਇਹ ਸੁਣ ਸੁਣ ਅੱਕ ਤਾਂ ਨਹੀਂ ਗਏ? One time investment. ਮੈਂ ਗੋਰੇ ਨੂੰ ਆਪਾਂ ਪੁੱਛਿਆ, ਗੋਰਾ ਨਹੀਂ ਆ, ਕਾਲੇ ਨੂੰ, ਲਵ ਦੇ ਟਰੱਕ ਵਾਲੇ ਨੂੰ, ਮੈਨੂੰ ਕਹਿੰਦਾ ਕੋਈ ਚੱਕਰ ਨਹੀਂ। ਇਹਨਾਂ ਨੇ ਉਦਾਂ ਦਾ ਹੀ ਕਲਰ ਕੀਤਾ ਹੋਇਆ ਸਾਰੇ ਨੂੰ ਲਵ ਦੇ ਨਾਲ ਦਾ। ਇਹਨਾਂ ਦਾ ਪਿੱਕੇ ਹੋਣਗੇ, ਕੁਝ ਵੀ ਹੋਊਗਾ, ਸੇਮ ਹੀ ਮਿਲੂਗਾ। ਉਹ ਵਾਲਾ ਤਾਂ ਉਹਨਾਂ ਨੇ ਮੋੜ ਲਿਆ, ਹੁਣ ਆਪਾਂ ਡਿਫਰੈਂਟ ਲਿਆਂਦਾਗਾ। ਇਹ ਹੈ ਵੀ ਮਹਿੰਗਾ, ਪਰ ਇੰਨਾ ਕੁ ਜ਼ਬਰਦਸਤ ਹੁੰਦਾ ਨਾ। ਮੈਨੂੰ ਇਹ ਕਿ ਇਹ ਕੰਮ ਦੇ ਦੇ ਵੀ ਸ਼ੀਸ਼ੇ ਤੇ ਆਪਾਂ ਤਾਂ ਫੋਨ ਹੀ ਲਾਉਣਾ ਥੋੜਾ ਜਿਹਾ ਵੀ ਜੇ ਟੇਢਾ ਵਿੰਗਾ ਲੱਗਦਾ ਹੋਇਆ। ਇਹ ਵਾਲਾ ਆਹ ਚੀਜ਼ ਲੱਗੂ, ਸ਼ੀਸ਼ੇ ਤੇ ਲਾਉਂਗਾ, ਆਹ ਫੋਨ ਦੇ ਬੈਕ ਸਾਈਡ ਲਾ ਦਾਂਗੇ। ਤਾਂ ਚਿਹਰੇ ਦਾ ਤਾਂ ਕਵਰ ਦੂਜਾ ਲਿਆਉਣਾ ਪਊਗਾ। ਹੂੰ ਆਹ ਦੇਖੋ, ਇਸ ਤਰ੍ਹਾਂ ਇੰਨੀ ਕੁ ਉਹ ਡਿੱਗਦਾ ਨਹੀਂ, ਜਿੱਡੀ ਮਰਜ਼ੀ ਉਖਲੀ ਹੋਵੇ। ਦੂਜੇ ਕਵਰ 'ਚ ਲੱਗੂ, ਜੇ ਇਹ ਤੇ ਲਾਤਾ ਮੁੜ ਕੇ ਆਪਾਂ ਨੂੰ ਪੱਟਣਾ ਪਊਗਾ। ਉੱਥੇ ਜਾ ਕੇ ਦੇਖਾਂਗੇ ਸੁਬਾਹ ਨਾ, ਜੋ ਟਾਈਮ ਹੋਇਆ ਡਿਲੀਵਰੀ ਕਰਦਿਆਂ ਦਾ ਹਨਾ, ਜਾਂ ਪਿਕਅਪ ਕਰਨ ਗਿਆ ਤਾਂ ਉਦੋਂ ਟਰਾਈ ਕਰਕੇ ਦੇਖ ਲਾਂਗੇ। ਉਹ ਬਾਈ ਕਿੱਥੇ ਲਾ ਕੇ ਸੌਂ ਗਿਆ ਉਹ ਭਰਾਵਾ? ਇੱਥੇ ਨਹੀਂ ਇਹ ਸੌਣ ਦਿੰਦੇ, ਤੂੰ ਤਾਂ ਉੱਥੇ ਲਾ ਲੈਂਦਾ। ਤੇ ਲਾਇਆ ਵੀ ਗਲਤ ਸਾਈਡ ਆ ਹਨਾ, ਵੀ ਜਿੱਧਰ ਟਰੱਕ ਥੱਲੇ ਮੁੜਦੇ, ਜਿਵੇਂ ਆਪਾਂ ਉੱਥੇ ਸੌਂਦੇ ਹੁੰਦੇ ਆ ਮਨਕਾਟੋ, ਉਹਦਾ ਕੀ ਸੀਨ ਹੁੰਦਾ, ਉਹ ਆਪਾਂ ਇੱਧਰ ਸੌਂਦੇ ਹੁੰਦੇ। ਮੰਨ ਲਾ ਉੱਥੇ ਲੈਫਟ ਹੀ ਵੱਜਦੀ ਆ, ਜਿਵੇਂ ਵੱਜਦੀ ਇੱਥੇ ਵੀ ਲੈਫਟ ਆ, ਤੇ ਪਰ ਲੈਫਟ ਸਾਈਡ ਹੀ ਥੱਲੇ ਸੌਂ ਗਿਆ ਬੰਦਾ। ਜੇ ਇੱਥੇ ਤੇ ਗਏ ਨੇ ਭੰਨ ਦੇਣਾ। ਮੈਂ ਇੰਨੀ ਗੱਲ ਦੱਸਤੀ ਆ, ਜਿੰਨੇ ਕੁ ਲੋਕ ਤੇ ਛੋਟੇ ਛੋਟੇ ਕਰ ਜਾਂਦੇ ਆ। ਚੱਲੀਏ ਹਜੇ ਬਾਟਾਂ। ਓਏ ਆਪਾਂ ਤਾਂ ਆਫ ਕੱਢਣੀ ਸੀ ਸ਼ੇਰੋ, ਆਫ ਕੱਢਣੀ ਪੈਣੀ ਆ, ਕਿਉਂਕਿ ਤਿੰਨ ਸੌ ਪਚਾਸੀ, ਤਿੰਨ ਸੌ ਖੜ ਜੋ ਦੂਰ ਕਰਾਂ ਇਹਨੂੰ, ਤਿੰਨ ਸੌ ਪਚਾਸੀ ਕਿਲੋਮੀਟਰ ਪਿਆ ਹਜੇ ਆਪਾਂ ਨੂੰ। ਉਹਨੇ ਕਾਫੀ ਦੀ ਘੁੱਟ ਭਰ ਲੈਨੇ ਆ। ਉਹ ਤਾਂ ਨਹੀਂ ਮਿਲੀ ਆਪਣੀ ਫੇਵਰੇਟ ਵਾਲੀ, ਉਹ ਦੂਜੀ ਲੈ ਆਇਆ ਮੈਂ ਜਿਹੜੀ ਅੱਗੇ ਪੀਂਦੇ ਹੁੰਦੇ ਸੀਗੇ, ਉਹ ਲੈ ਆਇਆ। ਬਾਕੀ ਆ ਦੁਨੀਆ ਆਈਂ ਚੱਲਦੀ ਰਹਿਣੀ ਆ। ਮੈਂ ਉਹੀ ਕਹਿਣਾ ਹੁੰਦਾ, ਹਰ ਇੱਕ ਦੀ ਜ਼ਿੰਦਗੀ 'ਚ ਟੈਨਸ਼ਨਾਂ ਕੁਛ ਨਾ ਕੁਛ ਹੁੰਦੀਆਂ ਨਾ, ਤਾਂ ਉਹ ਚੀਜ਼ ਦਾ ਮਰਨਾ ਹੱਲ ਆ ਹਨਾ, ਨਾ ਹਰ ਵਕਤ ਰੋਈ ਜਾਣਾ ਹੱਲ ਆ। ਹਮੇਸ਼ਾ ਕਿਹਾ ਕਰੋ ਚੜ੍ਹਦੀ ਕਲਾ, ਵਾਹਿਗੁਰੂ ਦੀ ਕਿਰਪਾ ਹਨਾ, ਹੋਣਾ ਜੋ ਉਹੀ ਆ। ਤੇ ਹਮੇਸ਼ਾ ਰੱਬ ਨੂੰ ਯਾਦ ਰੱਖੋ, ਫਿਰ ਚੰਗਾ ਵੀ ਹੁੰਦਾ। ਮੈਂ ਇਹ ਗੱਲ ਮੇਰੀ ਯਾਦ ਰੱਖਿਓ, ਜਿਹੜਾ ਬੰਦਾ ਹਮੇਸ਼ਾ ਰੋਂਦਾ ਹੀ ਰਹਿੰਦਾ, ਉਹਨੂੰ ਤੁਸੀਂ ਸਾਰੀ ਉਮਰ ਰੋਂਦਾ ਹੀ ਦੇਖੋਗੇ, ਜਿਹਦੇ ਮੂੰਹ ਤੇ ਚੜ੍ਹਦੀ ਕਲਾ ਹੈ ਨਹੀਂ, ਕਿਉਂਕਿ ਪਰਮਾਤਮਾ ਵੀ ਕਹਿੰਦਾ ਵੀ ਇਹਨੇ ਤਾਂ ਰੋਂਦਾ ਹੀ ਰਹਿਣਾ, ਉਹਦੇ ਕੋਲੇ ਹੋਵੇ ਵੀ ਨਾ ਕੁਛ, ਉਹਨੇ ਤਾਂ ਵੀ ਰੋਂਦਾ ਹੀ ਰਹਿਣਾਗਾ। ਪਰਮਾਤਮਾ ਕਹਿੰਦਾ ਚੱਲ ਇਹਨੂੰ ਐਂ ਚੱਲਣ ਦੇ, ਮਲੰਗਣਿਆ ਹੀ ਰਹਿਣਾ। ਹਰ ਵਕਤ ਚੜ੍ਹਦੀ ਕਲਾ ਕਿਹਾ ਕਰੋ, ਭਲਾ ਨਹੀਂ ਹੈਗੇ ਹੈਗਾ ਚੜ੍ਹਦੀ ਕਲਾ, ਪਰ ਕਿਰਪਾ ਪਰਮਾਤਮਾ ਦੀ। ਭਲਾ ਤੁਹਾਡੇ ਕੋਲੇ ਦਵਾਨੀ ਨਹੀਂ, ਮੰਨ ਲਾ ਪੈਸੇ ਨਹੀਂ ਜਾਂ ਕੁਛ, ਉਹ ਚੜ੍ਹਦੀ ਕਲਾ।
ਬਹੁਤ ਫਰਕ ਪੈਂਦਾ ਉਹ ਚੀਜ਼ ਦਾ, ਪਰਤਿਆ ਕੇ ਦੇਖਿਓ ਇਹ ਚੀਜ਼। ਹੁਣ ਮੇਰਾ ਉੱਤੇ ਆਪਾਂ ਪਰਸੋਂ ਤਿੰਨ ਦਿਨ ਹੋ ਗਏ ਚਾਰ, ਆਹ ਥਾਂ ਦਰਦ ਕਰੀ ਜਾਂਦਾ। ਮੈਂ ਉਦੋਂ ਵੀ ਦੱਸਿਆ ਸੀ ਨਾ, ਉਵੇਂ ਹੀ ਆ, ਕੋਈ ਨਹੀਂ। ਹਾਂ, ਦਵਾਈ ਲੈਣਾ ਘਟ ਜਾਂਦਾ, ਉਹਦਾ ਅਸਰ ਲੈਂਦਾ ਫੇਰ ਹੋ ਜਾਂਦਾ। ਇਹ ਮੈਨੂੰ ਕੋਈ ਕਹਿ ਰਿਹਾ ਵੀ ਤੈਨੂੰ ਉਹ ਕੀ ਕਹਿੰਦੇ ਹੁੰਦੇ ਮਾਈਗ੍ਰੇਨ ਕਿ ਕੀ ਕਹਿੰਦੇ ਹੁੰਦੇ ਆ, ਉਹ ਹੋ ਗਿਆ। ਅੱਧੀ ਸਾਈਡ ਆ, ਪਹਿਲਾਂ ਇੱਥੋਂ ਸੀ ਆਹ ਥਾਂ ਹਨਾ, ਹੁਣ ਆਹ ਸਾਰਾ ਹੈਗਾ, ਆਹ ਇੱਥੋਂ ਆਹ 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 ਥਾਂ ਸਾਰਾ। ਮੈਨੂੰ ਉਹਨੇ ਹਿੰਦੇ ਨੇ ਦੱਸਿਆ, ਉਹ ਕਹਿੰਦਾ ਕਿਸੇ ਚੀਜ਼ ਦੀ ਨਾ ਇੱਥੇ ਚੁੰਡੀ ਭਰ ਲਾ ਐਂ ਕਰਕੇ ਐਂ, ਤੇ ਕਹਿੰਦਾ ਇੱਕ ਪਾਣੀ ਜ਼ਿਆਦਾ ਪੀ, ਪਾਣੀ ਦਾ ਖੈਰ ਮੈਂ ਬਹੁਤ ਪੀਣਾ, ਉਹ ਕਹਿੰਦਾ ਜਦ ਨੂਣ ਪਾ ਕੇ ਪੀ ਲਾ ਪਾਣੀ, ਵੀ ਪਾਣੀ ਅੰਦਰ ਖੜਾ ਰਵੇ। ਤੇ ਇੱਕ ਕਹਿੰਦਾ ਬਿਨਾਂ ਅਲਾਰਮ ਤੋਂ ਸੌਂ ਜਾ ਰਾਤ ਨੂੰ। ਮੈਂ ਕਿਹਾ ਭਰਾਵਾ ਮੈਂ ਪਹੁੰਚਦਾ ਹੀ ਸਾਢੇ ਬਾਰਾਂ ਨੂੰ ਆ ਤੇ ਸੁਬਾਹ ਪੰਜ ਛੇ ਵਜੇ ਡਿਲੀਵਰੀ ਆ, ਉਹੀ ਤਿੰਨ ਚਾਰ ਘੰਟੇ ਫੇਰ ਸੁੱਤਾ ਇਹਨਾਂ ਦੇ ਮਾਈਗ੍ਰੇਨ ਕੀ ਕੀ ਕਹਿੰਦੇ ਯਾਰ, ਮੈਨੂੰ ਕਹਿਣਾ ਨਹੀਂ ਆਉਂਦਾ, ਉਹੀ ਹੋਣਾਗਾ ਹਨਾ। ਤੇ ਹੋਰ ਕੀ ਹੋਊਗਾ। ਉਦੋਂ ਉਹ ਜਿਹੜਾ ਸੁੱਤਾ ਨਹੀਂ ਨਾ ਮੈਂ ਬਾਰਡਰ ਤੇ ਦੋ ਦਿਨ, ਉਹਨੇ ਕੰਮ ਕੀਤਾ ਇਹ। ਹੁਣ ਪਤਾ ਨਹੀਂ ਕਿਵੇਂ ਸੈੱਟ ਹੋਊਗਾ। ਬਹੁਤ ਜ਼ਿਆਦਾ ਦਰਦ ਹੁੰਦਾ, ਤੁਹਾਨੂੰ ਸਾਰਿਆਂ ਨੂੰ ਪਤਾ ਸਿਰ ਦਾ ਦਰਦ, ਤੇ ਉਹ ਵੀ ਆਹ ਥਾਂ ਦਾ ਇਕੱਲੇ ਆਹ ਸਾਰਾ ਇੱਕ ਸਾਈਡ ਦਾ ਹੀ ਐਂ ਹੱਥ ਲਾਏ ਤੋਂ ਵੀ ਹੁੰਦਾ ਬਈ, ਹੋਣਾ ਨਹੀਂ ਚਾਹੀਦਾ ਕਹਿੰਦੇ, ਐਂ ਟੱਚ ਕਰੇ ਤੋਂ ਵੀ ਹੁੰਦਾ ਗਾ ਇਹ। ਹੁਣ ਪਤਾ ਨਹੀਂ ਕੀ ਹੈ, ਜੇ ਤੁਹਾਨੂੰ ਕਿਸੇ ਨੂੰ ਪਤਾ ਤਾਂ ਯਾਰ ਦੱਸੋ ਨਾ ਮੈਨੂੰ ਇਹਦਾ ਹੱਲ ਸਾਰੇ ਭੈਣ ਭਰਾ। ਆਹ ਸਾਈਡ ਮੰਨ ਲਓ ਜਿੰਨੇ ਤੇ ਮੇਰਾ ਹੱਥ ਹੈ ਸਾਰਾ ਹੀ ਦੁਖਦਾ ਐ, ਇੱਥੋਂ ਸਿਰ ਤਾਂ ਕਦੇ ਹੀ ਦੁਖਦਾ ਨਹੀਂ, ਆਹ ਸਾਰੀ ਸਾਈਡ ਆ, ਅੱਖ ਆਹ ਥਾਂ ਸਾਰਾ। ਜੇ ਕਿਸੇ ਨੂੰ ਪਤਾ ਹੋਇਆ ਤਾਂ ਲਾਜ਼ਮੀ ਦੱਸਿਓ ਯਾਰ ਮੈਨੂੰ ਕਿ ਇਹ ਮੇਰਾ ਹੱਲ ਹੀ ਹੋ ਜੇ। ਬਹੁਤ ਤਕਲੀਫ ਚ ਮੈਂ ਤਾਂ ਗੋਲੀਆਂ ਹੀ ਉੱਦੇ ਆਪਾਂ ਉੱਥੋਂ ਵਾਈਟ ਰਿਵਰ ਤੋਂ ਲਈਆਂ ਸੀ ਨਾ ਐਡਵਲ, ਫਿਰ ਮੈਂ ਡਾਕਟਰ ਤੋਂ ਲੈ ਕੇ ਆਇਆ, ਫਿਰ ਘਰੋਂ ਵੀ ਲੈ ਤਿੰਨ ਚਾਰ ਤਰ੍ਹਾਂ ਦੀਆਂ ਤਾਂ ਮੈਂ ਗੋਲੀਆਂ ਹੀ ਲਈ ਜਾਂਦਾ ਵੀ ਹਟ ਜੇ ਹਟ ਜੇ। ਪਰ ਅੱਜ ਰਾਤ ਨੂੰ ਤਾਂ ਨਹੀਂ, ਕੱਲ ਨੂੰ ਕੀ ਕਰਾਂਗੇ ਆਪਾਂ, ਜੇ ਉਹ ਜਿਹਾ ਲੋਡ ਹੋਇਆ ਨਾ ਸੌਣਾ ਗਾ ਖੁੱਲਾ, ਕੋਈ ਅਲਾਰਮ ਬਿਨਾਂ ਅਲਾਰਮ ਲਾਏ ਤੋਂ। ਮੈਨੂੰ ਗੰਦੀ ਆਦਤ ਕੀ ਆ, ਮੈਂ ਅਲਾਰਮ ਲਾ ਕੇ ਸੌਣਾ, ਭਲਾ ਘਰੇ ਆ ਜਾਂ ਕਿਤੇ ਵੀ ਆ, ਵੀ ਲੇਟ ਨਾ ਹੋ ਜਾ, ਐ ਨਾ ਹੋ ਜਾ, ਮੈਂ ਲਾ ਉਸੇ ਚੀਜ਼ ਨੇ ਮੇਰਾ ਕੰਮ ਕਰਾਤਾ। ਚਲੋ ਚੱਲੀਏ। ਲੈ ਵੀ ਪਾਰਕਿੰਗ ਪਾਰਕਿੰਗ ਪਾਰਕਿੰਗ, ਇਹ ਤਾਂ ਪਹਿਲਾਂ ਹੀ ਡੇਢੇ ਲਾਈ ਬੈਠੇ ਆ, ਧੱਕਾ। ਆਹ ਵਧੀਆ ਇਹਨਾਂ ਦੇ ਬਾਹਰ ਚ ਪਾਰਕਿੰਗ, ਪਰ ਮੈਨੂੰ ਲੱਗਦਾ ਨਹੀਂ ਮਿਲੂਗੀ, ਉਹੀ ਬੈਕ ਫੇਰ ਬਾਹਰ ਹੀ ਜਾਣਾ ਪਊ। ਹੂੰ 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 ਆਹ ਵੈਸੇ ਐਂ ਲਾ ਨਹੀਂ ਸਕਦੇ ਹੁਣ, ਜੇ ਇੱਧਰ ਪਾਰਕਿੰਗਾਂ ਵੀ ਖਾਲੀ ਹੋ ਗਈਆਂ, ਟਰੱਕ ਹੀ ਨਹੀਂ ਮੁੜਨਾ ਉਹ ਚ ਥੱਲੇ। ਹੁਣ ਇੱਥੇ ਆਹ ਦੇ ਪਾਰਕਿੰਗਾਂ ਖਾਲੀ ਪਈਆਂ, ਟਰੱਕ ਕਿਵੇਂ ਮੁੜੂ ਇਹਨਾਂ 'ਚ।
ਚਲੋ ਬੈਕ। ਮੈਂ ਆਹ ਬੰਦੇ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਆ, ਇਹਨੇ ਹੁਣ ਲੈ ਕੇ ਲਾਤਾ, ਇਹਨੇ ਸਾਰੀਆਂ ਪਾਰਕਿੰਗਾਂ ਹੀ ਖਤਮ ਕਰਤੀਆਂ। ਮੈਂ ਇਹਨੂੰ ਕਿਹਾ ਸੀ ਇੱਥੇ ਖੜਾ ਲਾਈਟਾਂ ਮਾਰ ਕੇ ਵੀ ਇੱਧਰ ਹੀ ਆ ਜਾ, ਬੈਕ ਲਿਆਉਣਾ ਪਊ ਤੈਨੂੰ, ਤੇ ਉਹ ਲਾਤਾ ਬਾਈ ਨੇ, ਇਹਨੇ ਸਾਰੀਆਂ ਹੀ ਖਤਮ ਹੀ ਕਰਤੀਆਂ। ਹੁਣ ਕਿ ਜਿੰਨੇ ਮਰਜ਼ੀ ਟਰੱਕ ਨਿਕਲ ਜਾਣਾ ਅੱਗਿਓਂ ਤੇ ਕੋਈ ਨਹੀਂ ਲਾ ਸਕਦਾ ਉੱਥੇ। ਹੁਣ ਦੇਖੋ ਇਹ ਬਾਹਰ ਹੀ ਲਿਆਉਂਦਾ ਕਿ ਕੀ ਕਰਦਾ, ਮੈਨੂੰ ਤਾਂ ਲੱਗਦਾ ਉੱਥੇ ਹੀ ਸਹੀ ਕਰਕੇ ਲਾਈ ਜਾਂਦਾ। ਤੇ ਮੈਂ ਇਹਨੂੰ ਲਾਈਟਾਂ ਮਾਰੀਆਂ ਸੀ, ਮੈਂ ਕਿਹਾ ਬਾਈ ਨਾ ਉਹ ਕਰ, ਲੈ ਕੇ ਜਾ, ਵੀ ਇੱਧਰ ਹੀ ਲਾ ਲੈ ਇਦੂ ਤਾਂ ਲਿਆ ਕੇ। ਹੁਣ ਇਹ ਅੱਗੇ ਨੂੰ ਜਾਊਗਾ। ਹੂੰ ਬਾਈ ਲਾਤਾ ਸੈੱਟ ਕਰਕੇ ਉਹਨੇ। ਇੱਕ ਗੱਲ ਮੰਨਣੀ ਪਊਗੀ ਵੀ ਹਰ ਇੱਕ ਬੰਦਾ ਆਪਦਾ ਹੀ ਸੋਚਦਾ। ਉਹ ਦੋ ਟਰੱਕ ਸੀ ਨਾ, ਤੀਜਾ ਬਾਈ ਨੇ ਲਾਤਾ ਵੀ ਇਹ ਤੋਂ ਬਾਅਦ ਉਹ ਜਿੰਨੇ ਮਰਜ਼ੀ ਨਿਕਲ ਕੇ ਉਧਰ ਕਿਸੇ ਦਾ ਟਰੱਕ ਨਹੀਂ ਲੱਗਣਾਗਾ ਇਹਦੇ ਲਾਉਣ ਕਰਕੇ ਇਹ ਬੰਦੇ ਦੇ। ਹੁਣ ਜਮਾਂ ਹੀ ਵੀ ਹਰ ਇੱਕ ਬੰਦਾ ਐਂ ਸੋਚਦਾ ਆਪਦਾ ਵੀ ਮੈਂ ਲਾ ਲਾਂ, ਬਾਕੀ ਦੇਖੀ ਜਾਊ। ਹੁਣ ਮੂਹਰੋਂ ਪਾਰਕਿੰਗਾਂ ਵਿਹਲੀਆਂ ਹੋ ਜਾਣਗੀਆਂ, ਜਿਹਦਾ ਇੱਧਰ ਨੂੰ ਮੂੰਹ ਉਹਦਾ ਟਰੱਕ ਵੀ ਨਹੀਂ ਨਿਕਲਣਾ। ਤੇ ਹੁਣ ਮੰਨ ਲਓ ਇਹ ਕੇਰਾਂ ਸੌਂ ਗਿਆ ਤੇ ਰਾਤ ਨੂੰ ਕਿਸੇ ਨੇ ਆ ਕੇ ਠਾਤਾ ਜਾਂ ਇਹਨਾਂ ਨੇ ਵਾਲਮਾਰਟ ਵਾਲਿਆਂ ਨੇ ਵੀ ਆਹ ਗਲਤ ਪਾਰਕਿੰਗ ਆ, ਤੇ ਫੇਰ ਨੀਂਦ ਖਰਾਬ ਹੋਊ। ਤੇ ਆਹ ਸਟਰੀਟ ਪਾਰਕਿੰਗ ਹੈਗੀ, ਇੱਥੇ ਕਿਹੜਾ ਨੋ ਪਾਰਕਿੰਗ ਆ। ਇਹ ਜੇ ਕੰਮ ਆ ਬੰਦਿਆਂ ਦੇ ਬਾ ਵੀ ਆਪਦਾ ਹਰ ਇੱਕ ਨੂੰ, ਦੂਜੇ ਦਾ ਕੋਈ ਨਹੀਂ ਵੀ ਅਸੀਂ ਕਿੰਨੀ ਪਾਰਕਿੰਗ ਖਰਾਬ ਕਰਤੀ। ਇਹਨਾਂ ਨੇ ਟੋਟਲ ਪਾਰਕਿੰਗ ਹੀ ਖਰਾਬ ਕਰਤੀ ਆ, ਟੋਟਲ ਜਿੰਨੀ ਦੀ ਜਿੰਨੀ ਆ ਉਹਦੇ ਚ, ਕਿਉਂਕਿ ਲੈਫਟ ਨਹੀਂ ਵੱਜਣੀ ਹੁੰਦੀ ਐ, ਉੱਤੋਂ ਦੀ ਟਰੱਕ ਆਪਾਂ ਮੋੜਨਾ ਹੁੰਦਾ, ਟ੍ਰੇਲਰਾਂ ਦੇ ਵਿੱਚ ਥਾਂ ਥੋੜਾ ਹੁੰਦਾ ਤੇ ਇੱਕ ਵੀ ਟਰੱਕ ਨਹੀਂ ਮੁੜਨਾ। ਹੁਣ ਨਹੀਂ ਗਾਂਹ ਤਿੰਨ ਪਾਰਕਿੰਗਾਂ ਸੀ ਉਹ ਮੂਹਰਲੇ ਟਰੱਕਾਂ ਦੇ ਮੂਹਰੇ, ਉੱਥੇ ਇਹ ਵੀ ਗਿਆ, ਮੈਂ ਵੀ ਗਿਆ, ਲੱਗਿਆ ਨਹੀਂ, ਮੈਂ ਤਾਂ ਬੈਕ ਲੈ ਆਇਆ, ਇਹਨੇ ਇੱਥੇ ਹੀ ਲਾਤਾ ਭਰਾ ਨੇ। ਹੁਣ ਮੈਂ ਤਾਂ ਇੱਥੇ ਰੋਡ ਦੇ ਉੱਤੇ ਲਾਇਆ ਸਾਈਡ ਤੇ ਕਰਕੇ, ਮੈਂ ਹੋਰ ਕੀ ਫਿਰ ਇੱਥੇ ਸੌਂ ਜਾਂਦੇ ਆ। ਬਾਰਾਂ ਵੱਜ ਗਏ ਆਗੇ ਤੇ ਸਾਢੇ ਪੰਜ ਛੇ ਵਜੇ ਫੇਰ ਜਾਣਾ ਹੀ ਆ ਅੰਦਰ, ਹਜੇ ਰੋਟੀ ਖਾਣੀ ਆ, ਅੰਡੇ ਉਂਡੇ ਬਾਲ ਕੇ ਰੱਖਣੇ ਆ ਸੁਬਾਹ ਵਾਸਤੇ। ਮੈਂ ਚੱਲ ਇੱਥੇ ਹੀ ਖੜ ਜਾਂਦੇ ਆ। ਜਿਹਨੇ ਮਾਰਤੀ ਚਾਵਲ ਤਾਂ ਸਾਰੇ ਰਾਹ ਮੀਂਹ ਪੈਂਦਾ ਆਇਆ ਬਾਬੇ। ਆਈ ਠੀਕ ਆ ਮਿੱਤਰੋ, ਕਰੋ ਸਪੋਰਟ, ਠੀਕ ਆ, ਕਰੋ ਭਰਾ ਨੂੰ ਸਪੋਰਟ, ਚੈਨਲ ਕਰ ਲਓ ਸਬਸਕ੍ਰਾਈਬ ਆਪਣਾ ਤੇ ਨਾਲ ਦੀ ਨਾਲ ਬੈਲ ਆਈਕਨ।